ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਸੀ, ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪੀਂਦੇ ਵੀ ਹੈ। ਬਾਈ ਚਾਂਸ ਜਦੋਂ ਇੱਧਰ ਮੌਕਾ ਦੇਖਣਾ ਹੈ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ, ਸ਼ਾਇਦ ਵੇਚਣ ਵਾਲਾ ਸੀ, ਉਹ ਭੱਜ ਵੀ ਗਿਆ। ਤਾਂ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ। ਪੰਜਾਬ ਦੇ ਨਾਲ ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ। ਜੇ ਤੁਸੀਂ ਸਾਰੇ ਆਪਣੀ ਜ਼ਮੀਰ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਘਰ 'ਚ ਨਹੀਂ, ਸਾਡੇ ਘਰ 'ਚ ਲੱਗੀ ਹੋਈ ਹੈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰ ਦਾਂਗੇ।
ਨਸ਼ੇ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਆਏ ਦਿਨ ਸੱਥਰ ਵਿਛ ਰਹੇ ਨੇ ਅਤੇ ਮਾਨ ਸਰਕਾਰ ਦਾਅਵਾ ਕਰ ਰਹੀ ਹੈ ਕਿ ਆਉਣ ਵਾਲੇ ਸਾਲ ਤੱਕ ਨਸ਼ੇ ਉੱਤੇ ਠੱਲ ਪਾ ਲੈਣਗੇ। ਨਸ਼ੇ ਦੇ ਆਦੀਆਂ ਦਾ ਇਲਾਜ ਵੀ ਕਰਵਾਉਣ ਦਾ ਦਾਅਵਾ ਮੁੱਖ ਮੰਤਰੀ ਮਾਨ ਦੇ ਵੱਲੋਂ ਕੀਤਾ ਜਾ ਰਿਹਾ ਹੈ। ਪਰ ਅੱਜ ਜਦੋਂ ਇੱਕ ਨੌਜਵਾਨ ਨੂੰ ਸਿਗਰਟ ਪੀਂਦੇ ਆਪ ਵਿਧਾਇਕ ਨੇ ਵੇਖਿਆ ਤਾਂ ਉਸੇ ਸਮੇਂ ਉਹਨਾਂ ਨੌਜਵਾਨ ਦੇ ਥੱਪੜ ਜੜ ਦਿੱਤਾ। ਲੁਧਿਆਣਾ ਦੇ ਆਤਮਨਗਰ ਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਵਿਧਾਇਕ ਕੁਲਵੰਤ ਸਿੱਧੂ ਨੇ ਨੌਜਵਾਨ ਦੀ ਗੱਲ ਸੁਣਨ ਤੋਂ ਪਹਿਲਾਂ ਹੀ ਕੈਮਰੇ ਅੱਗੇ ਤੈਸ਼ 'ਚ ਆ ਕੇ ਨੌਜਵਾਨ ਦੇ ਥੱਪੜ ਮਾਰ ਦਿੱਤਾ। ਉਸ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਹੀ ਨਾ ਦਿੱਤਾ।
ਦੇਖਦੇ ਆ ਕੀ ਆ, ਦੇਖਦੇ ਆ ਵੀ ਆ ਲੋ ਐਸਐਚਓ ਸਾਹਿਬ।
ਇਹਨੂੰ ਵਾਇਰਲ ਨਾ ਕਰਿਓ। ਭਾਜੀ ਸਿਗਰਟ ਹੈ।
ਉਹ ਦੇਖਦੇ ਹਾਂ, ਸਾਹਮਣੇ ਦੀ ਆ ਸਿਗਰਟ ਭਰੀ ਹੋਈ।
ਇਹ ਕਿਹੜਾ ਜੀ ਭਾਜੀ ਕੰਮ ਕਰਦੇ ਆ।
ਭਰੀ ਹੋਈ, ਭਰੀ ਹੋਈ।
ਸਰ ਜੀ
ਮੂਹਰੇ ਨਾ ਆਓ।
ਸਾਡਾ ਬੱਚਾ ਜੀ ਕੰਮ ਕਰੀਦਾ।
ਲਓ ਲਓ
ਗਏ ਆ ਚਿੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ? ਮੋਟੀ ਹੋਣੀ।
ਇਹਦਾ ਘਰ ਆ ਸਾਹਮਣੇ, ਆ ਮੁੰਡੇ ਦਾ ਸਾਹਮਣੇ। ਮੂਹਰੇ ਨਾ ਆਓ ਜੀ, ਮੁੰਡੇ ਦਾ ਕਰਨਾ। ਮੂਹਰੇ ਨਾ ਆਓ ਜੀ, ਮੂਹਰੇ ਨਾ ਆਓ।
ਵਿਧਾਇਕ ਨੇ ਚੇਤਾਵਨੀ ਦਿੱਤੀ ਕਿ ਕਿਸੇ ਵੀ ਕੀਮਤ ਉੱਤੇ ਉਹ ਆਪਣੇ ਹਲਕੇ 'ਚ ਨਸ਼ਾ ਵਿਕਣ ਦੀ ਇਜਾਜ਼ਤ ਨਹੀਂ ਦੇਣਗੇ। ਉਹਨਾਂ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਨਸ਼ਾ ਵੇਚਣ ਵਾਲਿਆਂ ਖਿਲਾਫ ਇਕਜੁੱਟ ਹੋਣ।
ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫੈਲਾਇਆ ਇਹਨਾਂ ਪਾਰਟੀਆਂ ਨੇ, ਮੈਂ ਕਿਸੇ ਦਾ ਹੁਣ ਕਿਹਦਾ ਨਾਂ ਲਵਾਂ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਨ ਆਇਆ ਸੀ, ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪੀਂਦੇ ਵੀ ਹੈ। ਤੇ ਬਾਈ ਚਾਂਸ ਜਦੋਂ ਇੱਧਰ ਮੌਕਾ ਦੇਖਣਾ ਹੈ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ, ਸ਼ਾਇਦ ਵੇਚਣ ਵਾਲਾ ਸੀ, ਉਹ ਭੱਜ ਵੀ ਗਿਆ। ਤਾਂ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ। ਅਗਰ ਜੇ ਤਾਂ ਇਹ ਪੀਣ ਵਾਲਾ ਹੋਇਆ ਤਾਂ ਇਹਨੂੰ ਜ਼ਰੂਰ ਮੌਕਾ ਦਿਆਂਗੇ, ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਪਰ ਪੰਜਾਬ ਦੇ ਨਾਲ ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਆਗਿਆ ਨਹੀਂ ਦੇਵਾਂਗਾ। ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪਈ ਕਰਾਂਗੇ। ਹਿਸਾਬ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ।
ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ। ਕਿ ਮੈਂ ਇਸ ਮਾਧਿਅਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ। ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ ਕਰੀ, ਅਸੀਂ ਕਾਰਵਾਈ ਕਰਨ ਆਏ ਤਾਂ ਬੰਦੇ ਮੌਕੇ ਤੇ ਫੜੇ ਗਏ। ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਮੀਰ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਘਰ 'ਚ ਨਹੀਂ, ਸਾਡੇ ਘਰ 'ਚ ਲੱਗੀ ਹੋਈ ਹੈ, ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਦੇ ਹਾਂ। SHO Davinder Singh ji ਨੇ, ਉਹਨਾਂ ਨੇ ਮੌਕੇ ਤੇ ਕਾਰਵਾਈ ਕਰਕੇ ਬੰਦਿਆਂ ਨੂੰ ਫੜਿਆ ਵੀ ਹੈ। ਜਿਹੜੇ ਭੱਜ ਗਏ ਮੁੰਡੇ, ਉਹਨਾਂ ਨੂੰ ਵੀ ਸ਼ਾਮ ਤੱਕ ਰਾਉਂਡ ਅਪ ਕਰਾਂਗੇ, ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦਿਆਂਗੇ ਤੇ ਨਾ ਪੀਣ ਦਿਆਂਗੇ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਲੋਕ ਵਿਧਾਇਕ ਦੀ ਇਸ ਕੰਮ ਲਈ ਤਾਰੀਫ ਕਰ ਰਹੇ ਨੇ, ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਵਿਧਾਇਕ ਨੂੰ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ, ਜਦਕਿ ਮੁੱਖ ਮੰਤਰੀ ਮਾਨ ਲਗਾਤਾਰ ਸਟੇਜਾਂ ਤੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰ ਰਹੇ ਨੇ ਤੇ ਨਸ਼ੇ ਦੇ ਨੌਜਵਾਨਾਂ ਦੀ ਮੁੜ ਵਸੇਬੇ ਦੀਆਂ ਵੀ ਗੱਲਾਂ ਕਰ ਰਹੇ ਨੇ। ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ? ਕਿ ਵਿਧਾਇਕ ਦੇ ਵੱਲੋਂ ਇਹ ਸਹੀ ਕੀਤਾ ਗਿਆ ਜਾਂ ਫਿਰ ਗਲਤ? ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰ ਸਕਦੇ ਹੋ। Bureau report, Punjabi Lok channel.